ਹਾਂਜੀ, ਅੱਜ ਦਾ ਵਲੌਗ ਤੁਸੀਂ ਪਲੀਜ਼ ਪੂਰਾ ਦੇਖਿਓ। ਤੇ ਅੱਜ ਘਰ 'ਚ ਕੀ ਕੰਮ ਚੱਲ ਰਿਹਾ, ਪੇਂਟ ਦਾ ਕੰਮ ਚੱਲ ਰਿਹਾ, ਉਹ ਤਾਂ ਤੁਹਾਨੂੰ ਪਤਾ ਹੀ ਆ। ਤੇ ਹੋਰ ਮੈਂ ਕੀ ਕੀ ਕਰਵਾਇਆ ਉਹ ਦੱਸਿਆ, ਹੋਰ ਵੀ repair ਵਗੈਰਾ ਕਿੱਥੇ ਘਰ 'ਚ ਕਰਵਾਈ ਹੈ, ਥੋੜ੍ਹੀ ਬਹੁਤੀ repair ਦਾ ਕੰਮ ਚੱਲਦਾ ਹੀ ਰਹਿੰਦਾ, ਉਹ ਦੱਸਿਆ ਹੋਇਆ। ਤੇ ਕਲਰ ਕਿਹੜਾ ਦੱਸ ਕਰਵਾਇਆ ਵਿਹੜਿਆਂ ਨੂੰ ਉਹ ਦੱਸਿਆ ਹੋਇਆ, ਤੇ ਨੈਕਸਟ ਕਲਰ ਕਿਹੜਾ ਕਰਵਾਇਆ ਉਹ ਦੱਸਿਆ। ਬਾਕੀ ਰਜਨੀ ਦੇ ਬੱਚੇ ਥੋੜ੍ਹੇ ਖੇਲਦੇ ਆ, ਉਹ ਦਿਖਾਏ ਹੋਏ ਆ। ਬਾਕੀ ਤੁਸੀਂ ਵਲੌਗ ਪੂਰਾ ਦੇਖਿਓ। ਘਰ ਬਾਰੇ ਹੀ ਪੇਂਟ ਵਰਕ, ਉਹ ਗਮਲੇ ਕਿੰਨੇ ਹੋ ਗਏ, ਕਿੰਨੇ ਰਹਿ ਗਏ, ਸਾਰਾ ਕੁਝ ਦੱਸਿਆ ਹੋਇਆ। ਪਲੀਜ਼ ਤੁਸੀਂ ਇਹ ਵਲੌਗ ਪੂਰਾ ਦੇਖਿਓ, ਸਕਿਪ ਨਾ ਕਰਿਆ ਕਰੋ, ਵਲੌਗ ਪੂਰਾ ਦੇਖ ਲਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਭੰਗੂ ਸਾਹਿਬ ਦੇ ਨਿਊ ਵਲੌਗ 'ਚ। Welcome ਵੀ ਹੈ ਤੁਹਾਡਾ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੇਰੇ ਵੱਲੋਂ ਵੀ ਤੇ ਮੇਰੇ ਭੰਗੂ ਸਾਹਿਬ ਵੱਲੋਂ ਵੀ। ਸੋ ਦੋਸਤੋ, ਅੱਜ ਆਪਾਂ ਮਾਰਨਿੰਗ Daily routine, ਜੋ ਕਿ ਆਪਾਂ ਡੇਲੀ ਵਲੌਗ ਬਣਾਉਂਦੇ ਹੀ ਆ, ਮਾਰਨਿੰਗ ਰੂਟੀਨ ਹੀ ਦੱਸਣਾ ਹੁੰਦਾ ਹੈ। ਸੋ ਦੋਸਤੋ, ਹੁਣ ਆਪਾਂ ਕੀ ਕਰਿਆ ਅੱਜ, ਕੀ ਕੱਲ੍ਹ ਕਰਿਆ, ਕੀ ਮਾਰਨਿੰਗ 'ਚ ਕਰਿਆ, ਕੀ ਚੱਲ ਰਿਹਾ ਏ ਹਨਾ, ਤੇ ਉਹ ਦੱਸਦੇ ਆ। ਤੇ ਮੈਂ ਹਲੇ ਇੱਥੇ, ਮੈਨੂੰ ਇੱਥੇ ਵਲੋਗ ਸ਼ੁਰੂ ਕਰਨਾ ਵਧੀਆ ਲੱਗਦਾ, ਮੇਰੇ ਭੰਗੂ ਸਾਹਿਬ ਆਉਂਦੇ ਨੇ ਨਾਲ। ਸੋ ਦੋਸਤੋ, ਮੈਂ ਹੁਣ ਸ਼ੋਲ ਲਈ ਹੋਈ ਆ। ਹੁਣ ਮੈਂ ਇਹ ਸੋਚ ਰਹੀ ਹਾਂ ਕਿ ਮੈਂ ਕੋਟੀ ਕੱਢਾਂ ਨਾ ਕੱਢਾਂ, ਪਾਵਾਂ, ਕਿਉਂਕਿ ਜੇ ਕੋਟੀ ਪਾਉਂਦੇ ਆ ਵੂਲਨ ਦਾ ਸਵੈਟਰ ਤਾਂ ਗਰਮੀ ਲੱਗਦੀ ਆ। ਧੁੱਪ ਸੋਹਣੀ ਵਧੀਆ, ਮੌਸਮ ਇਸ ਵਕਤ ਬਹੁਤ ਜ਼ਿਆਦਾ ਨਾਈਸ ਆ, ਵੈਦਰ ਬਹੁਤ ਨਾਈਸ ਆ, ਉਹ ਮੌਸਮ ਬਹੁਤ ਜ਼ਿਆਦਾ ਸੋਹਣਾ ਹੈ। ਮੈਂ ਕਹਿੰਦੀ ਇੱਦਾਂ ਹੀ ਹੋਣਾ ਚਾਹੀਦਾ। ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ, ਸਾਰੇ ਮੌਸਮ ਜ਼ਰੂਰੀ ਹੁੰਦੇ ਆ। ਬਾਰਿਸ਼ ਵੀ ਜ਼ਰੂਰੀ ਹੁੰਦੀ ਆ, ਠੰਡ ਵੀ ਜ਼ਰੂਰੀ ਹੁੰਦੀ ਆ, ਗਰਮੀ ਵੀ ਜ਼ਰੂਰੀ ਹੁੰਦੀ ਆ ਫਸਲਾਂ ਵਾਸਤੇ। ਉਹ ਤਾਂ ਮੈਂ ਵੈਸੇ ਕਹਿ ਤਾ ਕਿ ਮੌਸਮ ਬਹੁਤ ਨਾਈਸ ਆ। ਅਤੇ ਮੈਂ ਹੁਣ ਦੇਖਦੀ ਹਾਂ ਕਿ ਮੈਂ ਸ਼ੋਲ ਮੈਂ ਤਾਂ ਲਈ ਹੋਈ ਸੀ ਇੱਥੇ, ਦੇਖੋ ਜੀ, ਕਿਉਂਕਿ ਮਾਰਨਿੰਗ 'ਚ ਆਪਾਂ, ਹਾਂਜੀ ਮਾਰਨਿੰਗ 'ਚ ਮੈਂ ਦੱਸਦੀ ਹਾਂ ਵੀ ਕੀ ਕਰਿਆ। ਬਸ ਉਹੀ ਰੋਜ਼ ਦੀ ਤਰ੍ਹਾਂ ਉੱਠੇ ਹਾਂ, ਜਿਸ ਤਰ੍ਹਾਂ ਗਰਮ ਪਾਣੀ ਪੀਂਦੇ ਹਾਂ, ਰੱਬ ਦਾ ਨਾਮ ਲਈਦਾ, ਸਿਮਰਨ ਕਰੀਦਾ, ਪਾਠ ਕਰੀਦਾ ਹੈ। ਪਾਠ ਅਗਰ ਨਹੀਂ ਕਈ ਵਾਰ ਹੁੰਦਾ ਤਾਂ ਸਿਮਰਨ ਲਗਾ ਲਓ ਅਤੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰੀ ਜਾਓ, ਸਕੂਨ ਮਿਲਦਾ ਜ਼ਿੰਦਗੀ ਨੂੰ। ਨਾਮ ਜਪ ਲੈ ਨਿਮਾਣੇ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਇਸ ਕਰਕੇ ਨਾਮ ਜਪਣਾ ਵੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੀਦਾ। ਜਿਵੇਂ ਆਪਾਂ ਵਲੋਗ ਬਣਾਉਂਦੇ ਹਾਂ, ਉੱਦਾਂ ਪਰਮਾਤਮਾ ਨੂੰ ਵੀ ਯਾਦ ਰੱਖਣਾ ਚਾਹੀਦਾ। One minute please.
ਬਾਬਾ ਜੀ ਨੂੰ ਸਵੇਰੇ ਸਵੇਰੇ ਯਾਦ ਕਰ ਲੈਣਾ ਚਾਹੀਦਾ, ਬਾਬਾ ਜੀ ਨੂੰ ਸਾਰਾ ਦਿਨ ਯਾਦ ਕਰਨਾ ਚਾਹੀਦਾ, ਪਰ ਰੱਬ ਦਾ ਨਾਮ ਸਵੇਰੇ ਲਓ ਕਿਉਂਕਿ ਬਾਬਾ ਜੀ ਨੂੰ ਵੀ ਰੈਸਟ ਕਰਨੀ ਹੁੰਦੀ ਹੈ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਬਾਹਰ ਲੈ ਕੇ ਚੱਲਦੀ ਹਾਂ, ਵਿਹੜੇ ਕਲਰ ਕਰਵਾ ਰਹੀ ਹਾਂ ਔਰ ਗਮਲੇ ਹੋ ਚੁੱਕੇ ਆ, ਉਹ ਵੀ ਦਿਖਾਉਂਦੀ ਹਾਂ। ਤੇ ਥੋੜ੍ਹਾ ਪੀ ਓ ਪੀ ਦਾ ਕੰਮ ਜਿਹੜਾ repair ਜੀ ਕਰਵਾ ਰਹੀ ਸੀ ਮੈਂ ਥੋੜ੍ਹਾ, ਮੈਂ ਉਹ ਮੈਂ ਕਿਹਾ ਉਹ ਵੀ ਕਰਵਾ ਦੇਵਾਂ। ਮੈਂ ਪਈ ਸੀ ਨਾ ਥੋੜ੍ਹਾ ਫਰੰਟ 'ਚ ਬੁਰਾ ਲੱਗਦਾ ਸੀ, ਮੈਂ ਕਿਹਾ ਚਲੋ ਹੁਣ ਪੇਂਟਰ ਆਏ ਹੋਏ ਆ ਤਾਂ ਉਹਨਾਂ 'ਤੇ ਇਹ ਵੀ ਕਰਵਾ ਦਿੰਦੀ ਹਾਂ। ਪੇਂਟਰ ਹੀ ਲੈ ਕੇ ਆਏ ਸੀ, ਪੀ ਓ ਪੀ ਵਾਲੇ ਹੋਰ ਹੁੰਦੇ ਆ। ਸੋ ਕਲਰ ਬਹੁਤ ਸੋਹਣਾ ਹੋ ਰਿਹਾ ਕਿਉਂਕਿ ਮੈਨੂੰ ਇੱਥੇ ਦਿਖ ਹੀ ਜਾਂਦਾ, ਮੈਨੂੰ ਬਾਹਰ ਖੜਨੇ ਦੀ ਜ਼ਰੂਰਤ ਨਹੀਂ ਪੈਂਦੀ, ਮੈਨੂੰ ਇੱਥੇ ਸਾਰਾ ਦਿਖ ਹੀ ਜਾਂਦਾ, ਕੰਮਕਾਰ ਹੁੰਦਾ ਹੈ। ਸੋ ਹੁਣ ਮੇਰਾ ਕੰਮ ਹੈ ਇਹਨਾਂ ਨੂੰ ਚਾਹ ਚੂਹ ਪਿਲਾਉਣਾ। ਨਾਲੇ ਮੈਂ ਪਹਿਲਾਂ ਹੀ ਮੈਂ ਦੋ ਸੋਚਦੀ ਹਾਂ ਕਿ ਪਹਿਲਾਂ ਮੈਂ ਚਾਹ ਪਿਲਾ ਦੇਵਾਂ, ਚੱਲ ਮੈਂ ਪਹਿਲਾਂ ਵੀਡੀਓ ਬਣਾ ਕੇ ਲਿਆਉਂਦੀ ਹਾਂ, ਨਹੀਂ ਧਿਆਨ ਐਂ ਕਰਦੀ ਹਾਂ, ਪਹਿਲਾਂ ਮੈਂ ਚਾਹ ਧਰ ਦਿੰਦੀ ਹਾਂ ਹੈ ਨਾ, ਇੰਨੇ ਚਾਹ ਹੋਊਗੀ, ਇੰਨੇ ਨੂੰ ਮੈਂ ਵੀਡੀਓ ਸ਼ੂਟ ਕਰਕੇ ਲਿਆਉਂਦੀ ਹਾਂ। ਫਿਰ ਰਜਨੀ ਵੀ ਲੱਗੀ ਹੋਈ, ਉਹਦੇ ਬੱਚਿਆਂ ਨੇ ਵੀ ਬਾਹਰ ਰੌਲਾ ਪਾਇਆ ਹੋਇਆ, ਉਹ ਵੀ ਦਿਖ ਰਿਹਾ ਮੈਨੂੰ। ਉਹ ਖੁੱਲ੍ਹੇ ਵਿਹੜੇ ਕਰਕੇ ਚਲੋ ਆ ਜਾਂਦੇ ਆ, ਆਪਣੇ ਖੇਲੀ ਜਾਂਦੇ ਨਾਲੇ। ਸੋ ਫਿਰ ਆਪਣੇ ਚਲੋ ਵਿਚਾਰੀ ਨੂੰ ਕੰਮ ਮਿਲਿਆ ਹੋਇਆ, ਬੱਚਿਆਂ ਨਾਲ ਉਹਨੂੰ ਕੋਈ ਕੰਮ ਧੰਦਾ ਨਹੀਂ ਸੀ। ਮੇਰਾ ਵੀ ਤਾਂ ਕਰਕੇ ਵਾਰਾ ਖਾਈ ਜਾਂਦਾ ਕਿਉਂਕਿ ਵਿਹੜੇ ਬਾਹਰ ਖੁੱਲ੍ਹੇ ਕਰਕੇ ਆਪਣਾ ਲੱਗੀ ਰਹਿੰਦੀ ਆ। ਪਹਿਲਾਂ ਮੈਂ ਦੋ ਸੋਚਦੀ ਹਾਂ ਕਿ ਕਿਚਨ 'ਚ ਜਾਵਾਂ, ਪਹਿਲਾਂ ਮੈਂ ਸੋਚਦੀ ਹਾਂ ਕਿ ਕੋਈ ਕੋਟੀ ਪਾ ਲਵਾਂ, ਹੁਣ ਬਾਹਰ ਸ਼ੋਲ ਜਿਹੀ ਲੈ ਕੇ ਤਾਂ ਮੈਂ ਉਲਝੀ ਜਿਹੀ ਜਾਂਦੀ ਹਾਂ। ਸ਼ੋਲ ਤਾਂ ਮੈਂ ਆਪਣੀ ਅੰਦਰ ਲੈ ਕੇ ਰੱਖਦੀ ਹਾਂ, ਮੈਂ ਮੋਹਾਲੀ 'ਤੇ ਲੈ ਕੇ ਆਈ ਸੀ ਸ਼ੋਲ ਹੈ ਨਾ, ਤਾਂ ਉੱਥੇ ਨਾ ਇਹਨੂੰ ਹੋ ਗਏ ਤਿੰਨ ਚਾਰ ਸਾਲ ਇਹ ਸ਼ੋਲ ਨੂੰ, ਅਤੇ ਬਹੁਤ ਦੋਨੇ ਪਾਸੇ 'ਤੇ ਲੇਹ ਹੋ ਜਾਂਦੀ ਹੈ, ਬਹੁਤ ਬਹੁਤ ਨਿੱਘੀ ਆ, ਵੂਲਨ ਦੀ ਆ, ਅਤੇ ਇਹ ਮੇਰੀ ਬਹੁਤ ਫੇਵਰੇਟ ਸ਼ੋਲ ਆ। ਸੋ ਮੈਂ ਇਹਨੂੰ ਸਵੇਰੇ ਉੱਠ ਕੇ ਇੱਦਾਂ ਮੈਂ ਤੁਹਾਨੂੰ ਦਿਖਾਉਂਦੀ ਕਿ ਸਵੇਰੇ ਮੈਂ ਇਹਨੂੰ ਮੈਂ ਨਾ ਸਵੇਰੇ ਸਵੇਰੇ ਉੱਠ ਕੇ ਇੱਦਾਂ ਕਰਕੇ ਨਾ ਇੱਧਰ ਜਦ ਤੱਕ ਮੈਂ ਸ਼ਾਲ ਨਹੀਂ ਨਾ ਲੈਂਦੀ, ਬਸ ਸਕੂਨ ਜਿਹਾ ਨਹੀਂ ਮਿਲਦਾ ਹੈਗਾ। ਅਤੇ ਹੁਣ ਇਹਨੂੰ ਜੇ ਇਹ ਇਹ ਲੈ ਕੇ ਰੱਖੀ ਨਾ, ਇਹ ਕੋਈ ਕੰਮ ਧੰਦਾ ਨਹੀਂ ਹੋਣਾ, ਬਸ ਫਿਰ ਤਾਂ ਮੈਂ ਇੱਦਾਂ ਬੈਠ ਜਾਂਦੀ ਹਾਂ। ਸੋ ਹੁਣ ਮੈਂ ਕੋਈ ਕੱਢਦੀ ਹਾਂ, ਕੋਈ ਕੋਈ ਕੋਟੀ ਕੁੱਟੀ ਜਿਹੀ ਕੱਢਦੀ, ਫਿਰ ਤੁਹਾਨੂੰ ਦਿਖਾਉਂਦੀ ਕਿ ਮੈਂ ਕੀ ਪਾਉਣ ਲੱਗੀ ਜੀ। ਅੱਜ ਨਾ ਮੈਂ ਵੂਲਣ ਦਾ ਪਾਏ ਲਿਆ, ਪਰ ਨਾ ਇਹ ਲੜ ਲੜ ਜੇ ਰਿਹਾ ਹੈ ਤੇ ਚਲੋ ਕੋਈ ਨਹੀਂ, ਮਾਰਨਿੰਗ ਦਾ ਟਾਈਮ ਆ ਥੋੜ੍ਹਾ ਜਿਹਾ, ਅਤੇ ਫਿਰ ਖੋਲ ਦਾਂਗੇ। ਨਹੀਂ ਮੈਂ ਨਾ ਆਹ ਸ਼ੋਲ ਮੈਂ ਹੁਣ ਇਹ ਮੈਂ ਤੈਅ ਲਾ ਕੇ ਰੱਖ ਦਿੰਦੀ ਹਾਂ, ਠੀਕ ਹੈ। ਇਹਦੀ ਹੁਣ ਜ਼ਰੂਰਤ ਮੈਨੂੰ ਕੱਲ੍ਹ ਨੂੰ ਮਾਰਨਿੰਗ 'ਚ ਪੈਣੀ, ਇਸ ਕਰਕੇ ਇਹਨੂੰ ਮੈਂ ਤੈਅ ਲਾ ਕੇ ਰੱਖ ਦਿੰਦੀ ਹਾਂ। ਤੈਅ ਰੱਖੀਆਂ ਹੋਈਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਪਈਆਂ। ਦੇਖੋ ਜੀ, ਮੇਰੀ ਵਿਚਾਰੀ ਦੀ ਸ਼ੋਲ ਦੇਖ ਲਓ। ਆਹ ਦੇਖੋ, ਇਹਨੂੰ ਮੈਂ ਇਹਦਾ ਕਰਤਾ ਅਤੇ ਹੁਣ ਇਹਦੀ ਨਾ ਮੈਨੂੰ ਜ਼ਰੂਰਤ ਕੱਲ੍ਹ ਨੂੰ ਪੈਣੀ ਆ, ਠੀਕ ਆ। ਇੱਥੇ ਰੱਖ ਦਿੰਦੀ ਹਾਂ, ਠੀਕ ਆ।
ਲੋ ਜੀ, ਹੁਣ ਆਪਾਂ ਕੋਈ ਕੋਈ ਸਟੋਲ ਸਟੂਲ ਵੀ ਲੱਭ ਲਈਏ, ਦੇਖ ਲਈਏ। ਨਾ ਜੀ, ਉਹ ਸਵੈਟਰ ਸ਼ੂਟ ਨਹੀਂ ਬੈਠਿਆ ਹੈਗਾ। ਉਹ ਸ਼ੂਟ ਤਾਂ ਨਹੀਂ ਬੈਠਿਆ ਹੈਗਾ ਕਿ ਉਹ ਨਾ ਵੂਲਨ ਦਾ ਬਹੁਤ ਹੈ ਔਰ ਇਹ 'ਚ ਬਹੁਤ ਗਰਮੈਸ਼ ਜੀ ਲੱਗ ਰਹੀ ਆ। ਹਲੇ ਇੰਨੀ ਠੰਡ ਆਈ ਨਹੀਂ। ਫਿਰ ਮੈਂ ਆਹ ਲਾਈਟ ਵੇਟ ਕੋ ਹੈ ਤਾਂ ਵੀ ਗਰਮ ਲੱਗ ਰਹੀ ਹੈ। ਕਿਆ ਕਰੇ ਬੰਦਾ, ਕਦੋਂ ਪਾਵੇ ਗਰਮ ਕੱਪੜੇ, ਹਨਾ? ਔਰ ਜਦ ਇੰਨੀ ਠੰਡ ਆਣੀ ਤਾਂ ਕਹਿਣਾ ਹਾਏ ਠੰਡ, ਹਾਏ ਠੰਡ, ਹਨਾ? ਸੋ ਦੋਸਤੋ, ਚੱਲਦੇ ਹਾਂ ਹੁਣ ਕਿਚਨ 'ਚ। ਇਸ ਮੈਂ ਚਾਹ ਬਣਾ ਲਈ ਹੈ, ਦੇਖੋ। ਤੇ ਮੈਂ ਹੁਣ ਰਜਨੀ ਨੂੰ ਆਵਾਜ਼ ਮਾਰਦੀ ਹਾਂ ਤੇ ਫੜਾਣੇ ਵਾਲਾ ਕੰਮ ਉਹਦਾ ਹੀ ਆ। ਮੈਂ ਹੁਣ ਆਪਣਾ ਸੈਂਡਵਿਚ ਵੀ ਬਣਾ ਲਵਾਂ। ਦੇਖਦੀ ਹਾਂ ਵੀ ਪਹਿਲਾਂ ਵੀਡੀਓ ਬਣਾਉਂਦੀ ਹਾਂ ਕਿ ਠੀਕ ਆ। ਮੈਂ ਰਜਨੀ ਨੂੰ ਆਵਾਜ਼ ਮਾਰਦੀ ਹੁਣ, ਠੀਕ ਆ। ਮੈਂ ਕਦੇ ਕਦੇ ਰੋਟੀ ਖਾਂਦੀ ਹਾਂ ਤੇ ਕਦੇ ਕਦੇ ਬ੍ਰੈਡ ਖਾਂਦੀ ਹਾਂ। ਤੇ ਮੈਂ ਹਾਂ ਅੱਜ ਮੇਰਾ ਦਿਲ ਕਰਦਾ ਬ੍ਰੈਡ ਖਾਣੇ ਦਾ, ਕਿਉਂਕਿ ਮੇਰੇ ਕੋਲ ਆਲੂ ਵਾਲੇ ਰੱਖੇ ਹੋਏ ਸੀ। ਇੱਕ ਮਿੰਟ, ਕਿੱਥੇ ਗਏ? ਉਹ ਹੋਰ ਚੀਜ਼ ਕੱਢ ਲਿਆਈ। ਆਲੂ ਵਾਲੇ ਕਹਿੰਦਾ ਮਟੀਰੀਅਲ ਤਿਆਰ ਕਰਿਆ ਕਰਿਆ ਹੋਇਆ ਸੀ। ਲਓ ਜੀ, ਤੁਸੀਂ ਸਿਰਫ ਦੇਖ ਸਕਦੇ ਹੋ, ਤੁਸੀਂ ਪਲੀਜ਼ ਖਾ ਵੀ ਸਕਦੇ ਹੋ। ਤੇ ਮੈਂ ਹਾਂ ਮਟੀਰੀਅਲ ਜਿਹਾ ਤਿਆਰ ਕੀਤਾ ਹੋਇਆ ਸੀ, ਮੈਂ ਹੁਣੇ ਦਿਖਾਉਂਦੀ ਹਾਂ। ਰਜਨੀ, ਆਵਾਜ਼ ਜਾਣੀ ਨਹੀਂ, ਕੋਈ ਫਾਇਦਾ ਨਹੀਂ ਚੀਕ ਕੇ ਕੋਲੇ ਜਾ ਕੇ ਲੱਗ ਜਾਣੀ ਆ। ਇੱਕ ਵਾਰੀ ਮੈਂ ਨਾ ਸੈਂਡਵਿਚ ਰੈਡੀ ਕਰ ਦਵਾਂ, ਗਰਮ ਮੈਂ ਫੇਰ ਕਰੂੰਗੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ ਮਟੀਰੀਅਲ ਜਿਹਾ ਰੈਡੀ ਕਰਕੇ ਰੱਖ ਲੈਂਦੀ ਹੁੰਦੀ ਹਾਂ, ਆਲੂ ਪਾ ਕੇ ਵਿੱਚ ਥੋੜ੍ਹੇ ਜਿਹੇ ਪਿਆਜ਼ ਪਿਊਜ਼ ਜਿਹੇ ਪਾ ਕੇ, ਬਸ ਖਾਣਾ ਮੈਂ ਇੱਕੋ ਹੀ ਆ। ਲਓ ਜੀ, ਇੱਦਾਂ ਕਰ ਲਿਆ ਤੇ ਇਹਦੇ ਉੱਪਰ ਆ ਰੱਖ ਲਿਆ। ਚਾਹੇ ਤੁਸੀਂ ਸੌਸ ਪਾ ਲਓ, ਜੋ ਮਰਜ਼ੀ ਪਾ ਲਓ, ਆਪਣੀ ਆਪਣੀ ਚੁਆਇਸ ਹੁੰਦੀ ਹੈ। ਤੇ ਇਹਨੂੰ ਮੈਂ ਰੈਡੀ ਕਰਕੇ ਰੱਖ ਲਿਆ ਤੇ ਬਾਕੀ ਮਟੀਰੀਅਲ ਮੈਂ ਵਿੱਚ ਰੱਖ ਦੂੰਗੀ, ਕੱਲ੍ਹ ਨੂੰ ਫੇਰ ਖਾ ਲੂੰਗੀ। ਕੁਛ ਨਹੀਂ ਵਿਗੜਦਾ ਠੰਡ ਕਰਕੇ। ਗਰਮੀ 'ਚ ਚੀਜ਼ ਖਰਾਬ ਹੋ ਜਾਂਦੀ, ਸਰਦੀ 'ਚ ਤਾਂ ਖਾ ਹੋ ਜਾਂਦਾ। ਤੇ ਹੁਣ ਆਪਾਂ ਬੁਲਾਉਂਦੇ ਹਾਂ ਰਜਨੀ ਨੂੰ, ਬੁਲਾ ਕੇ ਲਿਆਉਂਦੀ ਹਾਂ, ਚਾਹ ਦਊਗੀ ਸਾਰਿਆਂ ਨੂੰ। ਔਰ ਆਪਾਂ ਬਾਹਰ ਚੱਲਦੇ ਆ ਕੇ ਫੇਰ ਖਾਊਂਗੀ ਬੈਠ ਕੇ ਇਤਮੀਨਾਨ ਸੇ।
हेलो गाइस, कैसे हो? Good morning.
ਹੋਰ ਵਧੀਆ?
और बढ़िया, ठीक ठाक हो आप लोग? कैसे हो?
ਹਾਂ ਹਾਂ, ਬਹੁਤ ਵਧੀਆ। ਚੱਲ ਤਾਂ ਹੁਣ ਆਪਣਾ ਟਰੇ ਟਰੂ ਚੱਕ, ਗਲਾਸ ਗਲੂਸ ਲੈ ਕੇ ਚਾਚੂ ਬਣ ਗਈ ਬੜਾ ਦੇਖ ਕੇ ਇੱਕ ਦੇੜਾ ਤੇਰਾ ਕੰਮ ਆ, ਠੀਕ ਆ? ਤੇ ਮੇਰਾ ਕੰਮ ਆ ਚਾਹ ਬਣਾਣੀ, ਹਨਾ? ਇਹ ਦੁਕਾਨ ਆ, ਦੁਕਾਨ ਨਹੀਂ, ਇਹਦਾ ਇਹਦਾ ਹੱਥ ਨਹੀਂ ਜਾਂਦਾ। ਇਹ ਆਹ ਗਲਾਸ ਨਹੀਂ ਬੀਬਾ, ਛੋਟੇ ਲੈ ਕੇ ਆ।
ਫੇਰ ਕੀ ਹੋ ਗਿਆ?
ਉਹ ਛੋਟਾ ਸਾਈਜ਼ ਗਲਾਸ ਆ, ਉਹ ਤਾਂ ਪਾਣੀ ਦੇ ਬੜੇ ਬੜੇ ਗਲਾਸ ਆ। ਪਹਿਲਾਂ ਇੱਧਰ ਪੀਓਪੀ ਵਾਲੇ ਨੂੰ ਫੜਾਇਆ, ਮੂਲੀਆਂ ਵਾਲੇ ਉਹ ਜਿਹੜਾ ਹੈ ਨਾ ਬਾਹਰ ਸੁੱਟੀ ਫਿਰ, ਠੀਕ ਆ? ਜਾਂ ਭੱਜ ਕੇ ਫੜਾਇਆ ਮੱਟੋ ਜੀ। ਚੱਲ ਚੱਲ ਚੱਲ, ਸ਼ਾਬਾਸ਼, ਮੈਂ ਵੀ ਆਨੀ। ਸਾਡਾ ਪੇਂਟ ਹੋ ਗਿਆ ਏ, ਦਿਖਾ ਦਿੰਨੇ ਆ। ਇੱਧਰ ਪੀਓਪੀ ਦਾ ਕੰਮ ਆ। ਦੁੱਧ ਅੰਦਰ ਰੱਖ ਦੇ। ਆ ਦੇਖੋ, ਇੱਥੇ ਥੋੜਾ repair ਸੀ, ਉਹ ਕਰਾਣੀ ਆ।
ਆ ਜਾ, ਆ ਜਾ, ਲੈ ਆ ਫਟਾਫਟ ਫਾਸਟ। ਚਲੋ ਬਈ, ਬੱਚੇ ਦੇਖਦੇ ਕੀ ਕਰਦੇ। ਬਾਹਰ ਤਾਂ ਗਰਮੀ ਲੱਗ ਰਹੀ ਹੈ ਭਾਈ। ਆਪਾਂ ਆ ਚੁੱਕੇ ਆ ਬਾਹਰ ਤੇ ਵਿਹੜੇ ਦਾ ਹਾਲ ਦਿਖਾਨੀ ਆ ਕਿ ਪਹਿਲਾਂ ਕਿੱਦਾਂ ਦਾ ਸੀ। ਤਾਂ ਬਹੁਤ ਗਰਮੀ ਲੱਗ ਰਹੀ ਹੈ ਬਾਹਰ। ਮੈਂ ਤਾਂ ਪੂਰੀ ਕੋਟੀ ਸ਼ੋਟੀ ਪਾ ਕੇ ਆਈ, ਪਤਾ ਹਾਏ ਹਾਏ, ਇਹਨੂੰ ਖੋਲੀਏ ਪਹਿਲਾਂ ਤਾਂ। ਆਹ ਵਿਹੜੇ ਦਾ ਹਾਲ ਪਹਿਲਾਂ ਦੇਖ ਲਓ। ਅੱਜ ਵੀਡੀਓ ਆਪਾਂ ਸਾਰਾ ਦਿਨ ਬਣਾਉਣੀ ਹੈ।
अन्नू मैटी की मट्टी लेके वहां से लेके यहाँ आ रही खेल रही है।
ਉਹਨੂੰ ਉਧਰ ਨਾ ਜਾਣ ਦੇਈਂ, ਠੀਕ ਆ? ਇਹ ਤੇਰਾ ਕੰਮ ਹੈ ਇਸ ਨੂੰ ਰੋਕਣਾ। ਲਓ ਜੀ, ਪੇਂਟਰ ਹੀ ਸਾਡੇ ਲੱਗੇ ਹੋਏ ਨੇ ਕੰਮ ਕਰਨ। ਚਲੋ ਵਧੀਆ ਲੱਗ ਰਿਹਾ ਲਾਲ ਰੰਗ। ਤੇ ਆਹ ਵਿਹੜੇ ਦਾ ਹਾਲ ਹੈ ਹੂੰ ਸਾਰਾ ਬਹੁਤ ਬੁਰਾ ਸੀ। ਤੇ ਜਦੋਂ ਵਿਹੜਾ ਹੋ ਜਾਏਗਾ ਉਦੋਂ ਪ੍ਰੋਪਰ ਦਿਖਾਵਾਂਗੇ। ਦੇਖੋ ਮੇਰਾ ਚਾय ਪੀ ਲੋ, ਰਜਨੀ ਚਾय ਲੈ ਕੇ ਆ ਗਈ।
शाबाश शाबाश।
ਚਾय ਆ ਗਈ, ਚਾय।
जो पीओपी वाले।
ਉਹਨਾਂ ਨੂੰ ਦੇਤੀ ਚਾਹ।
चलो।
ਹਾਂ,
मम्मी को चलो, मम्मी को चलो।
ਲਓ ਜੀ, ਆਹ ਵਿਹੜੇ ਦਾ ਇਹਦਾ ਕਲਰ ਹੋਣ ਲੱਗ ਗਿਆ। ਦੇਖੋ, ਆਹ ਦੇਖੋ, ਸਾਡੇ ਪੇਂਟਰ ਜੀ ਲੱਗੇ ਹੋਏ ਨੇ ਕਰਨ। ਵੇਖਦੇ ਆ, ਜ਼ਿਆਦਾ ਗਾੜਾ ਤਾਂ ਨਹੀਂ ਹੈਗਾ।
नहीं
ਇਹ ਇੱਧਰ ਵੀ पहले भैया मैंने आप किया था पता सारा कलर।
हम्म
पहले इसमें येलो येलो पट्टियां भरी थी ना, जैसे ये दो पट्टियां, वो ज़्यादा मेहनत लगती थी, जो मैंने वो खुद किया था।
हम्म। मेहनत जो तो टाइम लगती है।
टाइम लगती है, हाँ, जो इकट्ठा करो इसमें घट लगती है, पर जैसे जैसे ये दो दो लाइनें, जैसे ये दो लाइनें रेड हो गई, दो लाइनें येलो हो गई, ऐसे किया था मैंने डिज़ाइन बना के।
हाँ हाँ हाँ, उसमें टाइम लगेगा।
उसमें टाइम लगता ज़्यादा। तो मैंने एक महीने में पूरा किया था ना, मैं एक दो घंटा लगाती थी।
एक महीने में? आई शाबाश।
<laughs> फिर मैंने दो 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 घंटे लगाए थे, मैंने दिहाड़ी नहीं ना लगाई थी पूरी।
नहीं नहीं, तो वो आपने टाइम पास किया था ना।
हाँ, मैंने टाइम पास किया था। अब मैं वीडियो बना के कर लेनी टाइम पास, टाइम ही पास करना।
हाँ।
देखो जी।
चलो चाय पी लो।
भैया, उस भैया को पूछ रही हूँ कि आप काम क्यों कर रहे हो? ਖਾਣੇ 'ਚ ਕੋਈ ਬੁਰਾਈ ਨਹੀਂ ਹੈਗੀ, ਜਦ ਤੱਕ ਤੰਦਰੁਸਤ ਸਰੀਰ ਹੈ ਕਰੀ ਜਾਓ। ਬੈਠ ਕੇ ਗੱਲ ਕਰਦੇ ਫਿਰ। ਦੇਖੇ ਇਹਨਾਂ ਨੇ ਝੂਲਾ ਵੀ ਕਿੰਨਾ ਗੰਦਾ ਕਰਿਆ ਪਿਆ। ਲਓ ਜੀ, ਆਪਾਂ ਆ ਗਏ ਆਪਣੇ। ਮੈਂ ਪਾ ਕੇ ਆਈ ਸੀ ਕੋਟੀ ਹੂੰ ਤੇ ਫਿਰ ਮੈਨੂੰ ਲੱਗੀ ਗਰਮੀ। ਪਹਿਲਾਂ ਮੈਂ ਦੂਆ ਸਵੈਟਰ ਪਾਇਆ, ਮੈਨੂੰ ਲੱਗਿਆ ਬਾਹਰ ਠੰਡ ਹੋਣੀ ਆ। ਮੈਂ ਕਿਹੜਾ ਸਵੇਰੇ ਸਵੇਰੇ ਬਾਹਰ ਜਾਂਦੀ ਹਾਂ, ਠੰਡ ਅੰਦਰ ਤਾਂ ਰਹਿੰਦੀ ਹਾਂ। ਤੇ ਫਿਰ ਮੈਨੂੰ ਇੰਨੀ ਧੋ ਲੱਗੀ ਧੁੱਪ, ਤੇ ਮੈਂ ਫਟਾਫਟ ਸ਼ਰੱਗ ਵੀ ਖੋਲਤੀ। ਮੈਂ ਆਪਣੀ ਸ਼ਰੱਗ ਵੀ ਚੱਕਣੀ ਆ, ਉੱਥੇ ਮੰਜੇ ਤੇ ਪਈ ਆ। ਆਹ ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਨਹੀਂ ਇੱਕ ਫੈਂਟਾ ਚੜਾ ਦੂੰ।
ਰਜਨੀ ਚਾਹ ਪੀਂਦੀ ਦਿਖਾਨੀ ਆ ਤੁਹਾਨੂੰ। ਦੇਖੋ ਕਿੰਨੀ ਟੌਰ ਨਾਲ ਚਾਹ ਪੀਂਦੀ ਆ। ਦੇਖੋ, ਪਲਾਵੇ ਪਲਾਵੇ, ਸ਼ਾਬਾਸ਼। ਬਿਸਕੁਟ ਲਈ ਸਾਡੇ ਨਾਲ ਰਹੋਗੇ ਤਾਂ ਅੱਗੇ ਬੋਲੀ।
ले आई। ऐश करोगे।
ਹਾਂ, ਦੇਖੋ ਜੀ, ਜੋ ਬਿਸਕੁਟ ਮਠਿਆਈ ਵਗੈਰਾ ਹੁੰਦੀ ਆ ਸਾਰੀ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਖਿਲਾ ਦਿੰਦੇ। ਮੈਂ ਕਿੰਨਾ ਕੁ ਖਾਊਂਗੀ? ਬੱਚੇ ਅਜੇ ਜਿੰਮ ਵਾਲੇ, ਉਹ ਖਾਂਦੇ ਨਹੀਂ ਹੈਗੇ। ਬੱਚੇ ਮੇਰੇ ਮਠਿਆਈ ਮਠਿਆਈ ਘੱਟ ਖਾਂਦੇ ਨੇ, ਖਾਂਦੇ ਹੀ ਨਹੀਂ ਹੈਗੇ, ਤੇ ਇਹਨਾਂ ਦੇ ਕੰਮ ਆਉਂਦੀ ਆ। ਮੈਂ ਤਾਂ ਬਹੁਤ ਖਾਂਦੀ ਆ, ਮੈਨੂੰ ਤਾਂ ਉਡੀਕ ਰਹਿੰਦੀ ਆ ਵੀ ਕੋਈ ਡੱਬਾ ਆਵੇ, ਹਨਾ, ਰਾਈਟ? ਮੈਨੂੰ ਤਾਂ ਉਡੀਕ ਰਹਿੰਦੀ ਆ ਵੀ ਕੋਈ ਮਠਿਆਈ ਦਾ ਡੱਬਾ ਆਵੇ ਤੇ ਖਾਈ, ਪਰ ਮੈਂ ਇਕੱਲੀ ਨਹੀਂ ਖਾਂਦੀ, ਮੈਂ ਉਹਨਾਂ ਨੂੰ ਵੀ ਦੇ ਦਿੰਦੀ ਆ। ਠੀਕ ਆ। ਕੌਣ ਹੈ? ਸਾਰੇ ਭਾਂਡੇ ਨਾ, ਸਾਰੇ ਉਹ ਪਾ ਕੱਲ੍ਹ ਦੇ ਜਿਹੜੇ ਪਏ ਉਹ ਵੀ ਸਾਰੇ ਅੰਦਰ ਰੱਖ ਕੇ ਆਈ, ਠੀਕ ਆ? ਫਿਰ ਮੈਂ ਧੋਨੀ ਆ, ਠੀਕ ਆ, ਰਾਈਟ? ਇਹ ਬੜੀ ਹਾਸੀ ਆਉਂਦੀ ਆ, ਹੱਸਦੀ ਵਧੀਆ ਲੱਗਦੀ ਆ ਨਾ। ਇਤ ਇਤਨੀ ਹਾਸੀ ਕਾਹਤੇ ਆਉਂਦੀ ਤੈਨੂੰ ਹੈ?
वो जो आप वीडियो बना रहे हो उसके लिए।
ਹਾਂ, ਤੈਨੂੰ ਕੀ ਪਤਾ ਕਿ ਵੀਡੀਓ ਕੀ ਬਣ ਰਹੀ ਹੈ ਬੱਚਾ। ਲਓ ਜੀ, ਹੁਣ ਮੈਨੂੰ ਲੱਗਦਾ ਏ ਕੱਲ ਨੂੰ ਆਪਾਂ ਬਣਾਵਾਂਗੇ ਪ੍ਰੋਪਰ, ਜਦੋਂ ਕਲਰ ਹੋ ਜਾਊਗਾ, ਹਨਾ, ਜਦੋਂ ਗਮਲਿਆਂ ਦੀ ਸੈਟਿੰਗ ਹੋ ਜਾਏਗੀ, ਹਨਾ ਰਜਨੀ?
गमले की सेटिंग ही आज भी मुश्किल है।
ਨਹੀਂ ਨਹੀਂ, ਹੋ ਜਾਏਗੀ ਮੈਨੂੰ ਤਾਂ ਲੱਗਦਾ ਅੱਜ। ਕੱਲ ਨੂੰ ਕਰਨਾ ਹੈ ਆਪਾਂ ਨੇ ਕੰਮ। ਹਲੇ ਕੱਲ ਝਾੜੂ ਮਾਰਿਆ ਸੀ, ਦੇਖੀ ਕਿਆ ਫੇਰ ਪੱਤੇ ਗਿਰ ਗਏ।
हाँ, पत्ते नहीं गिरते।
ਹੂੰ।
माली भैया कब आएंगे?
मल्ली भैया आएंगे अगले वीरवार को। ए, तेरा नाम क्या? नंदनी है ना? ये जो ये तोड़ रखी है ना बच्चों ने, इसको भी मत तोड़ने देना, ठीक है? ਹਿੰਦੀ ਭਾਸ਼ਾ ਮੈਂ ਤੈਨੂੰ ਮੈਂ ਗੱਲ ਸਮਝਾ ਦਵਾਂ ਤੋ ਸਮਝਾਉਣਾ ਪੈਂਦਾ ਬੱਚਿਆਂ ਨੂੰ। ਉਹ ਤਾਂ ਸਾਡੇ ਸਾਰੇ ਖਤਮ ਹੋ ਗਏ। ਦੱਸ।
ਦੱਸੋ।
ਪਹਿਲਾਂ ਮੈਂ ਪਾਇਆ ਮੋਟਾ ਸਵੈਟਰ, ਮੈਂ ਅੰਦਰ ਸੀ, ਮੈਨੂੰ ਲੱਗਿਆ ਕਿ ਠੰਡ ਲੱਗੂਗੀ, ਫਿਰ ਮੈਨੂੰ ਕੀੜੀਆਂ ਜਿਹੀਆਂ ਲੜੀਆਂ, ਫਿਰ ਮੈਂ ਖੋਲ੍ਹਿਆ, ਫਿਰ ਮੈਂ ਪਾਈ ਸ਼ਰੱਗ।
ਅੱਛਾ ਜੀ।
ਬਾਹਰ ਆ ਕੇ ਉਹ ਵੀ ਗਰਮੀ ਲੱਗ ਰਹੀ ਹੈ। ਦੇਖ ਮੌਸਮ ਕਿੰਨਾ ਵਧੀਆ, ਵੈਸੇ ਵਧੀਆ ਮੌਸਮ, ਜ਼ਿਆਦਾ ਠੰਡ ਨਹੀਂ ਹੈਗੀ, ਨਾ ਜ਼ਿਆਦਾ ਗਰਮੀ ਹੈਗੀ। ਮੈਨੂੰ ਵੀ ਕੋਈ ਚਾਹ ਪੁੱਛ ਲਓ।
अंदर पड़ी है, जाके पी लो।
ਮੈਂ ਵੀ ਚਾਹ ਬਣਾ ਕੇ ਆਈ ਸੀ ਆਪਣੀ, ਤਾਂ ਮੈਨੂੰ ਕਹਿੰਦਾ ਹੈ ਕਿ ਥੋੜ੍ਹੀ ਜਿਹੀ ਮੈਂ ਵੀਡੀਓ ਸ਼ੂਟਿੰਗ ਮਾਰਨਿੰਗ ਦਾ ਸ਼ੂਟ ਲੈ ਲਵਾਂ ਥੋੜ੍ਹਾ ਜਿਹਾ। ਅੱਜ ਮੈਂ ਵੀਡੀਓ ਸਾਰਾ ਦਿਨ ਬਣਾਉਣੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਕਲਰ ਹੁੰਦਾ ਜਾਊਗਾ ਨਾ ਤੇ ਮੈਂ ਬਣਾਉਂਦੀ ਜਾਊਂਗੀ। ਤੇ ਦੂਸਰਾ ਕਲਰ ਕਿਹੜਾ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ? ਦੂਸਰਾ ਕਲਰ ਤੋਂ ਮੈਂ ਦਿਖਾਊਂਗੀ ਜਦੋਂ ਹੋਊਗਾ। ਰਜਨੀ, ਹੁਣ ਹੋਰ ਕੀ ਬੋਲਣਾ ਦੱਸੀ?
जाके ब्रेड फ्रूट खा लो, बाद में करना कुछ।
ਹਾਂ, ਇਹਨੂੰ ਪਤਾ ਕਿ ਮੈਂ ਬ੍ਰੈਡ ਹੋਰ ਚਾਹ ਪੀਣੀ ਹੋਣੀ, ਮੈਂ ਚਾਹ ਬਣਾ ਕੇ ਆਈ ਸੀ ਤੇ ਬ੍ਰੈਡ ਮੈਂ ਆਪਣਾ ਰੱਖ ਕੇ ਆਈ ਸੀ ਤੁਹਾਡੇ ਸਾਹਮਣੇ। ਮੈਂ ਵੀ ਜਾਂਦੀ ਹਾਂ ਹਨਾ, ਫੇਰ ਮੈਂ ਬਾਅਦ ਚ ਫੇਰ ਆ ਜਾਂਦੀ, ਬਾਕੀ ਵੀਡੀਓ ਫੇਰ ਬਣਾ ਲਾਂਗੇ ਆਪਾਂ। ਆਪਾਂ ਚੱਲਦੇ ਆ।
बाद में बनाना, पहले जाओ पी लो, नाश्ता कर लो पहले।
ਹਾਂ, ਭੁੱਖ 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 ਲੱਗੀ ਹੋਈ ਹੈ, ਕੀ ਕਰੀਏ।
ਮੈਂ ਤਾਂ ਬੋਲ ਬੋਲ ਕੇ ਥੱਕ ਜਾਂਦੀ ਆ। ਚਲੋ ਜੀ, ਹੁਣ ਆਪਾਂ ਪੀਂਦੇ ਹਾਂ ਚਾਹ। ਨਾ ਹੋ ਗਈ ਬੀਰਬਲ ਦੀ ਖਿਚੜੀ ਹੋ ਗਈ, ਰੋਜ਼ ਮੈਂ ਚਾਹ ਚਾਹ ਕਰਦੀ ਰਹਿੰਦੀ ਹਾਂ। ਹੁਣ ਬ੍ਰੈਡ ਬਣਾਈਏ ਔਰ ਗਰਮ ਗਰਮ ਖਾਈਏ। ਆਪਾਂ ਹੁਣ ਆਪਣਾ ਸ਼ੁਰੂ ਕਰ ਜੀ, ਸਵਿਚ ਔਨ ਕਰਦੇ ਆ। ਰੈਡੀ ਕਰਕੇ ਗਈ ਸੀ ਮੈਂ, ਠੀਕ ਆ। ਤਰ੍ਹਾਂ ਦਾ ਖਾਣਾ ਹੈ, ਹੋਰ ਕੀ। ਲਓ, ਹੁਣ ਆਪਾਂ ਇਹਨੂੰ ਇਹਦਾ ਕਰ ਦਿੰਦੇ ਕੁਛ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ, ਹੁਣੀ ਆਈ ਹਾਂ ਤੇ ਮੈਂ ਹੁਣ ਤੁਹਾਨੂੰ ਦਿਖਾ ਦਿੰਦੀ ਹਾਂ, ਕਲਰ ਬਾਰੇ ਜਾਣਕਾਰੀ ਦੇ ਦਿੰਦੀ ਹਾਂ। ਪਹਿਲਾਂ ਪਹਿਲਾਂ ਮੈਂ ਤੁਹਾਨੂੰ ਪੀਓਪੀ ਦਿਖਾ ਦੇਵਾਂ ਵੀ ਜਿਹੜੀ repair ਕਰਾਈ ਆ ਉਹ ਕਿੱਦਾਂ ਲੱਗਦੀ ਆ, ਹਨਾ। ਕਰਾਈ ਹੋਈ ਥੋੜ੍ਹੀ ਜਿਹੀ ਹੋ। ਵਿਹੜਿਆਂ ਦਾ ਬਹੁਤ ਬੁਰਾ ਹਾਲ ਹੈ, ਹੁਣ ਧਵਾ ਨਹੀਂ ਸਕਦੇ ਹਲੇ ਕਿਉਂਕਿ ਕੰਮ ਚੱਲ ਰਿਹਾ। ਤੇ ਆਪਾਂ ਫਰੰਟ ਗਰਾਜ 'ਚ ਆ ਗਏ ਹਾਂ। ਹੁਣ ਮੈਂ ਤੁਹਾਨੂੰ ਦਿਖਾ ਰਹੀ ਕਿ ਪੀਓਪੀ 'ਚ ਮੈਂ ਕੀ ਕੰਮ ਕਰਾਇਆ। ਹਾਂ ਦੇਖੋ, ਤੇ ਆਹ ਫਰੰਟ 'ਚ ਬਹੁਤ ਉਖੜਿਆ ਹੋਇਆ ਸੀ, ਇਹ ਹੁਣ ਥੋੜ੍ਹਾ ਜਿਹਾ ਵਧੀਆ ਹੋ ਗਿਆ। ਪੁੱਟੀ ਨਹੀਂ ਮੈਂ ਕਰਵਾ ਰਹੀ ਕਿਉਂਕਿ ਫਿਰ ਪੁੱਟੀ ਤਾਂ ਫਿਰ ਬਹੁਤ ਵੱਡਾ ਪ੍ਰੋਜੈਕਟ ਹੋ ਜਾਂਦਾ ਹੈ, ਤਾਂ ਫਿਰ ਬਹੁਤ ਜਗ੍ਹਾ ਉਤਰਿਆ ਹੋਇਆ। ਜਿੰਨਾ ਜ਼ਿਆਦਾ ਬੁਰਾ ਲੱਗ ਰਿਹਾ ਸੀ ਉਹ ਮੈਂ ਕਰਵਾ ਲਿਆ, ਬਾਕੀ ਆਪਾਂ ਫਿਰ ਕਰਾਵਾਂਗੇ ਆਪਣੇ ਗੁਰਪ੍ਰੀਤ ਦੇ ਵਿਆਹ ਵਿੱਚ। ਵੱਡਾ ਪ੍ਰੋਜੈਕਟ ਹੋ ਜਾਂਦਾ ਫਿਰ, ਬਹੁਤ ਜਗ੍ਹਾ ਪੇਂਟ ਉਤਰਿਆ ਹੋਇਆ ਤਾਂ ਫਿਰ। ਆਈ ਆਈ ਮੈਂ ਆਪਣਾ ਕੰਮ ਕਰਨ ਲੱਗੀ ਹੋਈ ਹਾਂ, ਠੀਕ ਆ। ਤੇ ਆ ਆ repair ਕਰਾਈ ਸੀ, ਫਿਰ ਚੰਗੀ repair ਥੋੜ੍ਹੀ ਬਹੁਤੀ ਕਰਾਉਣੀ ਪੈਂਦੀ ਆ ਮਿੱਤਰੋ, ਨਹੀਂ ਤੇ ਗੰਦ ਬਹੁਤ ਪਿਆ ਹੋਇਆ। ਦੇਖੋ ਇੱਧਰ ਵੀ ਜਿਸ ਤਰ੍ਹਾਂ ਬਹੁਤ ਜਗ੍ਹਾ ਉਤਰਿਆ, ਕਿਆ ਕਿਆ ਕਰਾਈ ਜਾਵੇ। ਦੇਖੋ ਕਿੰਨੀ ਜਗ੍ਹਾ ਉਤਰ, ਮੈਂ ਨਹੀਂ ਕਰਾਉਂਦੀ ਹੈਗੀ। ਤੇ ਇੱਧਰ ਵੀ ਬਹੁਤ ਜ਼ਿਆਦਾ ਉਤਰਿਆ ਹੋਇਆ ਦੇਖੋ, ਐਂ ਤਾਂ ਫਿਰ ਬਹੁਤ ਬੜਾ ਪ੍ਰੋਜੈਕਟ ਜਿਹਾ ਹੋ ਜਾਂਦਾ। ਲਓ ਜੀ, ਆਹ ਗਮਲੇ ਦਾ ਸਾਰੇ ਪੇਂਟ ਹੋ ਗਏ ਮੇਰੇ। ਆਹ ਸਟੈਂਡ ਵੀ ਮੈਂ ਕਮਲ ਦੇ ਵਿਆਹ ਨੂੰ ਬਣਵਾਏ ਸੀ। ਲੋਹਾ ਪਿਆ ਸੀ ਬਹੁਤ। ਚਲੋ ਇਸ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦੀ ਹਾਂ। ਲੋਹਾ ਬਹੁਤ ਪਿਆ ਸੀ ਭਾਰੀ ਭਾਰੀ ਜਿਹਾ, ਫਿਰ ਮੈਂ ਕੀ ਕਰਿਆ ਨਾ, ਸੇਲ ਕਰਤਾ ਉਹ ਉਹ ਦੇ ਕੇ ਮੈਂ ਸੋਹਣੇ ਸੋਹਣੇ ਜਿਹੇ ਸਟੈਂਡ ਬਣਵਾ ਲਏ। ਉਹ ਨੁੱਕਰਾਂ 'ਚ ਪਿਆ ਸੀ, ਉਹਦਾ ਕੀ ਫਾਇਦਾ ਹੈ। ਅਤੇ ਆਹ ਸੈਟਿੰਗ ਕਰਨੀ ਆ ਸਾਰੇ ਗਮਲਿਆਂ ਦੀ। ਗਮਲਿਆਂ ਦਾ ਮੈਨੂੰ ਬਹੁਤ ਸ਼ੌਂਕ ਆ। ਇਹ ਸ਼ੌਂਕ ਵੀ ਮੇਰੇ ਭੰਗੂ ਸਾਹਿਬ ਨੇ ਜਗਾਇਆ ਹੋਇਆ ਮੈਨੂੰ। ਉਹਨੇ ਚਾਰ ਗਮਲੇ ਲਿਆਉਣੇ ਸ਼ੁਰੂ ਕੀਤੇ ਸੀ ਅਤੇ ਆਪਾਂ ਕਿਹਾ ਸੀ ਵੀ ਹੋਰ ਲਿਆ ਕੇ ਦਿਓ। ਐਰਿਕਾ ਪਾਮ ਮੇਰੇ ਪਸੰਦੀਦਾ ਪਲਾਂਟ ਆ, ਤੋ ਇੱਕ ਸਾਰ ਦੇ ਵਧੀਆ ਲੱਗਦੇ ਆ, ਸਾਰੇ ਬਿਖਰੇ ਹੋਏ ਆ। ਤੇ ਆਹ ਪੇਂਟ ਹੁਣ ਦੁਵਿਧਾ ਸਾਡੀ ਇਹ ਆ, ਹਾਲੇ ਨਹੀਂ ਠੀਕ ਲੱਗ ਰਿਹਾ ਨਾ। ਇਹਦੇ 'ਚ ਮੈਂ ਵਾਈਟ ਸੀਮੈਂਟ ਲਿਆ ਕੇ ਦਿੱਤਾ, ਦਰਾਰਾਂ ਜਿਹੀਆਂ ਭਰ ਕੇ ਨਾ ਇੱਥੇ ਵੀ ਮੈਂ ਦੇਖਦੇ ਹਾਂ ਕੀ ਕਰਾਉਣਾ, ਹਲੇ ਹਲੇ ਸੋਚ ਰਹੇ ਹਾਂ ਲਾਲ ਜਾਂ ਕੁਛ ਜ਼ਿਆਦਾ ਹੀ। ਤੁਸੀਂ ਕਹੋਗੇ ਕਿ ਹਾਏ ਹਾਏ ਲਾਲ ਰੰਗ ਕਰਾ ਲਿਆ, ਪਰ ਜਿਹੜਾ ਨਾ ਲਾਲ ਰੰਗ ਕਰਾਉਣਾ ਇੱਕ ਮਜਬੂਰੀ ਆ, ਕਿਉਂਕਿ ਜਿਹੜੇ ਹੋਰ ਸਾਰੇ ਕਲਰ ਆ ਨਾ ਉਹ ਛੇਤੀ ਦੇ ਕੇ ਉਤਰ ਜਾਂਦੇ ਆ ਜਿੰਨਾ ਮਰਜ਼ੀ ਤੁਸੀਂ। ਇਹ ਲਾਲ ਰੰਗ ਟੈਰਾਕੋਟਾ 'ਚ ਟਾਈਲਾਂ ਦਾ ਸਪੈਸ਼ਲਿਸਟ ਆ, ਜਿਵੇਂ ਡਾਕਟਰ ਨਹੀਂ ਹੁੰਦਾ, ਅਤੇ ਇਸ ਕਰਕੇ ਮੈਨੂੰ ਇਹ ਕਰਾਉਣਾ ਪੈ ਗਿਆ। ਅਗਰ ਹੋਰ ਕੋਈ ਸਪੈਸ਼ਲਿਸਟ ਹੁੰਦਾ ਨਾ ਲਾਈਟ ਕਲਰ, ਦੇਖੋ ਆਹ ਪਹਿਲਾਂ ਮੈਂ ਆਹ ਕਰਾਇਆ ਬਹੁਤ ਛੇਤੀ ਉਤਰ ਜਾਂਦਾ, ਉਹ ਕਮ ਸੇ ਕਮ ਸਾਲ ਤੋਂ ਰਹਿਣਾ ਚਾਹੀਦਾ ਹੈ ਨਾ। ਦੇਖੋ ਅਤੇ ਆਹ ਲਾਈਨ ਦੇਖਦੇ ਹਾਂ ਵਿੱਚ ਕਿਹੜਾ ਰੰਗ ਭਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਜਾਵਾਂਗੇ। ਠੀਕ ਆ, ਟੈਂਟ ਲੱਗੇ ਹੋਏ, ਦੁਪਹਿਰ ਦਾ ਟਾਈਮ ਹੋ ਗਿਆ, ਮੇਰਾ ਲੰਚ ਦਾ ਟਾਈਮ ਹੋ ਗਿਆ ਅਤੇ ਆਪਾਂ ਹੁਣ ਕੋਈ ਆਇਆ ਵੀ ਹੈ ਅਤੇ ਕੌਣ ਆਇਆ ਇਸ ਬਾਰੇ ਜਾਣਕਾਰੀ ਆਪਾਂ ਤੁਹਾਨੂੰ ਨਹੀਂ ਦੇਣੀ ਹੈਗੀ। ਹੁਣ ਆਪਾਂ ਚੱਲਦੇ ਹਾਂ ਅੰਦਰ ਅਤੇ ਰੋਟੀ ਖਾਂਦੇ ਹਾਂ, ਠੀਕ ਆ। ਅਤੇ ਜਿਹੜਾ ਕੋਈ ਆਇਆ ਨਾਲ ਉਹਨੂੰ ਵੀ ਖਿਲਾਉਂਦੇ ਆ, ਹੈ ਨਾ ਹੈ ਨਾ, ਠੀਕ ਹੈ ਨਾ। ਗ੍ਰੀਨ ਕਲਰ ਕਰਾਉਣ ਲੱਗੇ ਆ, ਇਹ ਆਪਣਾ ਇਹ ਕਲਰ ਬਣਵਾਉਣਾ ਪਿਆ ਸੀ, ਇਹ ਕਾਮਯਾਬ ਨਹੀਂ ਹੈਗਾ। ਅਤੇ ਇਹ ਜਿਹੜਾ ਰੈੱਡ ਕਲਰ ਹੈ ਬਹੁਤ ਕਾਮਯਾਬ ਆ, ਇਹ ਸਿਰਫ ਟਾਈਲਾਂ ਲਈ ਸਪੈਸ਼ਲ ਆ। ਤੋ ਇਹ ਆਪਾਂ ਨੂੰ ਪੂਰਾ ਹੋਊਗਾ ਜਦੋਂ ਫਿਰ ਦਿਖਾਉਂਦੇ ਆ। ਗਾਇਜ਼, ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਹੁਣੇ ਕਰ ਦਿੰਨੇ ਆ, ਬਾਕੀ ਕੱਲ੍ਹ ਦੇ ਵਲੌਗ 'ਚ ਆਪਾਂ ਖੜ੍ਹ ਕੇ ਕਰਦੀ ਹਾਂ। ਹਲੇ ਪ੍ਰੋਪਰ ਵਿਹੜਾ ਹੋਇਆ ਨਹੀਂ ਹੈਗਾ, ਇਸ ਕਰਕੇ ਮੈਂ ਕਿਹਾ ਨਾ ਕਿ ਜਿਹੜਾ ਲਾਲ ਰੰਗ ਆ ਥੋੜ੍ਹਾ ਜਿਹਾ ਅੱਖਾਂ ਨੂੰ ਜ਼ਿਆਦਾ ਚਟਕ ਮਟਕ ਜੀ ਕਰਦਾ, ਪਰ ਸਪੈਸ਼ਲਿਸਟ ਹੈ ਹੀ ਰੈੱਡ ਕਲਰ ਆ ਟਾਈਲਾਂ ਦਾ, ਕਰੀਏ ਕੀ। ਅਤੇ ਬਾਕੀ ਕੱਲ੍ਹ ਦੇ ਵਲੌਗ 'ਚ ਮਿਲਦੇ ਹਾਂ, ਵਲੌਗ ਪੂਰਾ ਦੇਖਿਓ ਪਲੀਜ਼ ਸਾਰੇ, ਲਾਈਕ ਵੀ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ। ਨੂੰ ਲਾਈਕ ਕਰਿਆ ਕਰੋ, ਪਿਆਰਾ ਜਿਹਾ ਕਮੈਂਟ ਕਰਿਆ ਕਰੋ ਔਰ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿਨ੍ਹਾਂ ਨੇ ਪੂਰਾ ਦੇਖਿਆ ਏ, ਜਿਨ੍ਹਾਂ ਨੇ ਪੂਰਾ ਦੇਖਣਾ ਏ, ਉਹਨਾਂ ਦਾ ਪਹਿਲਾਂ ਹੀ ਧੰਨਵਾਦ ਕਰਦੀ ਹਾਂ। ਔਰ ਵਿਹਲੇ ਟਾਈਮ ਦੇਖ ਲਿਆ ਕਰੋ, ਪਰ ਦੇਖਿਆ ਪੂਰਾ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਐਡੀਟਿੰਗ 'ਚ, ਬਹੁਤ ਮਿਹਨਤ ਲੱਗਦੀ ਆ। ਕਿਉਂ ਹਲੇ ਅਸੀਂ ਪ੍ਰੋਫੈਸ਼ਨਲ ਹੈ ਨਹੀਂ, ਪਰ ਫਿਰ ਵੀ ਸਾਨੂੰ ਬਹੁਤ ਮਿਹਨਤ ਲੱਗਦੀ ਆ। ਸਤਿ ਸ਼੍ਰੀ ਅਕਾਲ ਜੀ।